ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਥੋੜੇ ਜਿਹੇ ਸਮਾਨ ਦੇ ਨਾਲ ਬਹੁਤ ਹੀ ਟੇਸਟੀ ਜਿਹੇ ਜਿਹੜੇ ਆਪਾਂ ਇਹ ਸਨੈਕਸ ਬਣਾ ਕੇ ਤਿਆਰ ਕਰਨੇ ਆ। ਤੇ ਦੇਖੋ, ਦੇਖਣ ਨੂੰ ਜਿੰਨੇ ਸੋਹਣੇ ਲੱਗਦੇ, ਇੰਨੇ ਹੀ ਇਹ ਖਾਣ ਨੂੰ ਟੇਸਟੀ ਆ। ਬਿਲਕੁਲ ਆਸਾਨ ਤਰੀਕਾ ਆ, ਸਮਾਨ ਵੀ ਆਪਾਂ ਨੂੰ ਬਹੁਤਾ ਨਹੀਂ ਚਾਹੀਦਾ, ਤਰੀਕਾ ਵੀ ਬਿਲਕੁਲ ਸਿੰਪਲ ਆ ਬਣਾਉਣ ਦਾ। ਤੁਹਾਨੂੰ ਪਤਾ ਹੀ ਆ, ਸਾਡੀ ਵੀਡੀਓ ਜਿਹੜੀ ਹਰ ਇੱਕ ਆਪਾਂ ਸਿੰਪਲ ਤਰੀਕੇ ਦੇ ਨਾਲ ਹੀ ਬਣਾਉਣੇ ਹੁੰਨੇ ਆ। ਤੇ ਸਭ ਤੋਂ ਪਹਿਲਾਂ ਆਪਾਂ ਬ੍ਰੈਡ ਲੈ ਲਏ ਆ, ਇਹਨਾਂ ਦੀਆਂ ਸਾਈਡਾਂ ਇੱਦਾਂ ਲਾਹ ਦੇਣੀਆਂ। ਤੇ ਮੈਂ 4 ਬ੍ਰੈਡ ਦੇ ਪੀਸ ਲਏ ਆ, ਚੌਹਾਂ ਦੀਆਂ ਸਾਈਡਾਂ ਲਾਹਤੀਆਂ ਤੇ ਇਹਨਾਂ ਨੂੰ ਇਸ ਤਰ੍ਹਾਂ ਜਿਹੜਾ ਆਪਾਂ ਵੇਲ ਕੇ ਥੋੜੇ ਪਤਲੇ ਕਰ ਲੈਣਾ। ਬ੍ਰੈਡ ਜ਼ਿਆਦਾ ਬੇਹਾ ਨਾ ਹੋਵੇ, ਨਹੀਂ ਤਾਂ ਟੁੱਟ ਜਾਣਾ ਇਹ। ਤੇ ਥੋੜਾ ਜਿਹਾ ਜਿਹੜਾ ਫਰੈਸ਼ ਹੋਵੇ, ਤਾਜ਼ਾ ਹੋਵੇ ਬ੍ਰੈਡ। ਤੇ ਇਸ ਤਰ੍ਹਾਂ ਇਹਨੂੰ ਆਪਾਂ ਵੇਲ ਕੇ ਤੇ ਪਤਲਾ ਕਰਕੇ ਚਾਰੇ ਪੀਸ ਜਿਹੜੇ ਇੱਦਾਂ ਆਪਾਂ ਤਿਆਰ ਕਰ ਲੈਣੇ ਆ। ਠੀਕ ਆ ਜੀ। ਇਹ ਜਿਹੜੇ ਪਿਆਜ਼ ਆਪਾਂ ਲੱਛਿਆਂ 'ਚ ਕੱਟੇ ਆ, ਪਤਲੇ ਪਤਲੇ ਲੱਛੇ ਕੱਟੇ ਆ ਮੈਂ। 2 ਵੱਡੇ ਚਮਚ ਇਹਦੇ ਵਿੱਚ ਮੈਂ ਪਾ ਦਿੱਤੇ ਬੇਸਣ ਦੇ ਤੇ ਥੋੜਾ ਜਿਹਾ ਆਪਣੇ ਟੇਸਟ ਅਨੁਸਾਰ ਜਿਹੜੀ ਨਮਕ ਮਿਰਚ ਪਾ ਲੈਣੀ, ਜਿੰਨਾ ਕੁ ਆਪਾਂ ਸਮਾਨ ਬਣਾਉਣਾ ਆ। ਹਰੀ ਮਿਰਚ ਪਾਈ, ਹਲਦੀ ਪਾਈ, ਨਮਕ ਪਾਇਆ ਤੇ ਹਰਾ ਧਨੀਆ ਪਾਤਾ, ਇਵੇਂ ਅਜਵੈਣ ਪਾਈ ਤੇ ਜੀਰਾ ਪਾ ਦਿੱਤਾ। ਅਜਵੈਣ ਜ਼ਰੂਰ ਪਾਓ, ਇਹਦੇ ਨਾਲ ਹਾਜ਼ਮਾ ਜਿਹੜਾ ਬਹੁਤ ਵਧੀਆ ਰਹਿੰਦਾ ਆ। ਕੋਈ ਵੀ ਚੀਜ਼ ਜਿਹੜੀ ਡਾਈਜੈਸਟ ਹੋਣ ਵਾਸਤੇ ਬਹੁਤ ਹੀ ਆਪਾਂ ਨੂੰ ਮਦਦ ਕਰਦੀ ਇਹ ਅਜਵੈਣ ਜਿਹੜੀ ਆ, ਬਹੁਤ ਹੀ ਫਾਇਦਾ ਕਰਦੀ ਆਪਣੇ ਸਰੀਰ ਨੂੰ। ਤੇ ਜਿਸ ਤਰ੍ਹਾਂ ਵੀ ਮਰਜ਼ੀ ਤੁਸੀਂ ਖਾ ਲਓ, ਅਜਵੈਣ ਦੇ ਬਹੁਤ ਫਾਇਦੇ ਆ। ਤੇ ਇਹਨੂੰ ਆਪਾਂ ਹੱਥ ਦੇ ਨਾਲ ਇੱਦਾਂ ਮਸਲ ਮਸਲ ਕੇ ਜਿਹੜੇ ਲੱਛੇ ਆ ਪਿਆਜ਼ਾਂ ਦੇ, ਇਹ ਬਿਲਕੁਲ ਕੱਲੇ ਕੱਲੇ ਹੋ ਜਾਣ। ਤੇ ਮੇਨ ਜਿਹੜਾ ਇਹਦੇ ਵਿੱਚ ਪਾਰਟ ਇਹੀ ਆ, ਜਿਹੜੇ ਆਪਾਂ ਲੱਛੇ ਇਸ ਤਰ੍ਹਾਂ ਪਿਆਜ਼ਾਂ ਦੇ ਕੱਟੇ ਆ ਨਾ, ਤੇ ਇਹਨਾਂ ਨੂੰ ਆਪਾਂ ਕੱਲੇ ਕੱਲੇ ਬਿਲਕੁਲ ਕਰਨਾ। ਦੇਖੋ, ਇੱਦਾਂ ਹੱਥ ਦੇ ਨਾਲ ਮਸਲ ਮਸਲ ਕੇ ਤਾਂ ਇੱਕ ਤਾਂ ਲੂਣ ਮਿਰਚ ਮਸਾਲਾ ਸਾਰਾ ਬੇਸਣ ਦੇ ਵਿੱਚ ਰਲ ਜਾਊਗਾ ਤੇ ਦੂਜਾ ਜਿਹੜੇ ਲੱਛੇ ਆਪਣੇ ਕੱਲੇ ਕੱਲੇ ਹੋ ਜਾਊਗੇ ਇਹਦੇ। ਤੇ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਜਿਹੜਾ ਬੇਸਣ ਨੂੰ ਤੇ ਮਿਕਸ ਕਰ ਲੈਂਦੇ ਆ। ਤੇ ਬਹੁਤਾ ਸਖਤ ਨਹੀਂ ਇਹਨੂੰ ਆਪਾਂ ਬੇਸਣ ਨੂੰ ਰੱਖਣਾ ਹੈਗਾ ਆ। ਤੇ ਪਾਣੀ ਪਾ ਕੇ ਇਹਨਾਂ ਨੂੰ ਥੋੜਾ ਨਰਮੇ ਬੇਸਣ ਨੂੰ ਆਪਾਂ ਘੋਲਣਾ ਹੈ, ਕਿਉਂਕਿ ਜੋ ਵੀ ਆਪਾਂ ਬਣਾਉਣ ਲੱਗੇ ਉਹਦੇ ਉੱਤੇ ਕੋਟਿੰਗ ਕਰਨੀ ਆਪਾਂ ਇਹਦੀ। ਠੀਕ ਆ ਜੀ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਜਿਹੜੇ ਇਹ ਨਾਸ਼ਤਾ ਕਹਿ ਲਓ, ਸਨੈਕਸ ਕਹਿ ਲਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣ ਵਾਲੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਛੋਟੀ ਜਿਹੀ ਵੀਡੀਓ ਮੈਂ ਬਣਾਉਣੀ ਹੁੰਨੀ ਆ। ਆਲੂ ਆਪਾਂ ਉਬਾਲ ਕੇ ਕੱਦੂਕਸ ਕਰ ਲਿਆ, ਉਹਦੇ ਵਿੱਚ ਨਮਕ ਤੇ ਮਿਰਚ ਪਾ ਦਿੱਤੀ ਆ। ਤੇ ਨਮਕ ਹਿਸਾਬ ਦੇ ਨਾਲ ਪਾਉਣਾ ਆ, ਕਿਉਂਕਿ ਆਪਾਂ ਬੇਸਣ ਵਿੱਚ ਵੀ ਨਮਕ ਪਾਇਆ, ਆਲੂਆਂ ਵਿੱਚ ਵੀ ਆਪਾਂ ਨਮਕ ਪਾਇਆ, ਇਸ ਕਰਕੇ ਜਿਹੜਾ ਨਮਕ ਆਪਣਾ ਹਿਸਾਬ ਦੇ ਨਾਲ ਪਾਉਣਾ ਆ ਤੇ ਜ਼ਿਆਦਾ ਨਾ ਹੋ ਜਾਵੇ ਇਸ ਕਰਕੇ। ਤੇ ਆਲੂਆਂ ਨੂੰ ਵੀ ਇੱਦਾਂ ਇਸ ਤਰ੍ਹਾਂ ਜਿਹੜਾ ਆਪਾਂ ਲੂਣ ਮਿਰਚ ਆ ਨਾ ਚੰਗੀ ਤਰ੍ਹਾਂ ਉਹ ਰਲਾ ਲੈਣਾ ਹੱਥਾਂ ਦੇ ਨਾਲ ਮਸਲ ਮਸਲ ਕੇ, ਸਵਾਰ ਕੇ ਇੱਕ ਜਾਨ ਕਰ ਲਏ ਆਪਾਂ। ਆਲੂ ਜਿਹੜੇ ਆ ਬਿਲਕੁਲ ਸਮੂਥ ਜਿਹਾ ਕਰ ਲਏ ਆ। ਤੇ ਇੱਕ ਚਮਚ ਆਪਾਂ ਇਹਦੇ ਉੱਤੇ ਭਰ ਕੇ ਰੱਖ ਦਿੱਤਾ ਆ ਤੇ ਰੱਖ ਕੇ ਇਹਨੂੰ ਚਮਚ ਦੇ ਨਾਲੇ ਜਿਹੜਾ ਇੱਦਾਂ ਫਿਲ ਕਰ ਦੇਣਾ ਉੱਤੇ ਇਹਦੇ ਵਧੀਆ ਤਰੀਕੇ ਦੇ ਨਾਲ, ਸਾਰੇ ਦੇ ਉੱਤੇ ਕੋਟ ਕਰ ਦੇਣਾ ਇਹਨੂੰ ਸਵਾਰ ਕੇ ਆਪਾਂ। ਤੇ ਫਿਰ ਆਪਾਂ ਇਹਦਾ ਜਿਹੜਾ ਆ ਰੋਲ ਬਣਾ ਲੈਣਾ।
ਜੇ ਆਪਾਂ ਬ੍ਰੈਡ ਨਾ ਵੇਲਿਆ ਹੋਊਗਾ, ਪਤਲਾ ਨਾ ਕੀਤਾ ਹੋਊਗਾ, ਤਾਂ ਆਪਣਾ ਰੋਲ ਨਹੀਂ ਇਸ ਤਰ੍ਹਾਂ ਬਣਨਾ, ਟੁੱਟ ਹੀ ਜਾਣਾ ਬ੍ਰੈਡ ਨੇ। ਇਸ ਕਰਕੇ ਆਪਾਂ ਜਿਹੜੇ ਬ੍ਰੈਡ ਆ ਪਹਿਲਾਂ ਉਹਨਾਂ ਨੂੰ ਵੇਲ ਕੇ ਪਤਲੇ ਕਰ ਲਿਆ। ਇਸ ਤਰ੍ਹਾਂ ਆਪਾਂ ਰੋਲ ਜਿਹੜੇ ਚਾਰ ਤਿਆਰ ਕਰ ਲਏ, ਚਾਰੇ ਮੈਂ ਬ੍ਰੈਡ ਦੇ ਪੀਸ ਲਏ ਸੀ। ਤੇ ਹੁਣ ਜਿਹੜਾ ਆਪਾਂ ਬੇਸਣ ਮਿਕਸ ਕੀਤਾ ਆ, ਕੋਈ ਸੋਡਾ, ਕੋਈ ਇਨੋ, ਕੁਛ ਨਹੀਂ ਆਪਾਂ ਇਹਦੇ ਵਿੱਚ ਪਾਉਣਾ ਹੈਗਾ। ਐਸੇ ਤਰ੍ਹਾਂ ਹੀ ਬਹੁਤ ਟੇਸਟੀ ਹੈ ਜਿਹੜੇ ਬਣ ਕੇ ਤਿਆਰ ਹੋ ਜਾਣੇ ਆ। ਤੇ ਬੇਸਣ ਨੂੰ ਆਪਾਂ ਜਿਹੜਾ ਮਿਕਸ ਕਰ ਲਿਆ ਇੱਕ ਵਾਰੀ, ਹੁਣ ਇਹਦੇ ਉੱਤੇ ਜਿਹੜੀ ਹੈ ਇਹਦੀ ਕੋਟਿੰਗ ਕਰਨੀ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਪਿਆਜ਼ ਹੈ ਨਾ ਆਲੇ ਦੁਆਲੇ ਸਾਰੇ ਪਾਸੇ ਇਹਦੇ ਚੰਗੀ ਤਰ੍ਹਾਂ ਲੱਗ ਜਾਣ ਤੇ ਬਹੁਤ ਹੀ ਸੋਹਣੇ ਦੇਖਣ ਨੂੰ ਲੱਗਦੇ, ਇੰਨੇ ਹੀ ਇਹ ਟੇਸਟੀ ਜਿਹੜੇ ਖਾਣ ਨੂੰ ਲੱਗਦੇ ਆ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਦੇ ਉੱਤੇ ਕੋਟਿੰਗ ਕਰਕੇ ਬੇਸਣ ਦੀ, ਤੇ ਇਹਨੂੰ ਆਪਾਂ ਤੇਲ ਪਹਿਲਾਂ ਹੀ ਗਰਮ ਰੱਖਿਆ ਹੈ। ਪਹਿਲਾਂ ਮੈਂ ਚੰਗੀ ਤਰ੍ਹਾਂ ਗਰਮ ਕੀਤਾ ਤੇਲ ਨੂੰ, ਫਿਰ ਉਹਨੂੰ ਮੀਡੀਅਮ ਸੇਕ ਨੂੰ ਕਰ ਦਿੱਤਾ ਤੇ ਤੇਲ ਦੇ ਵਿੱਚ ਆਪਾਂ ਪਾ ਦਿੰਨੇ। ਚਾਰੇ ਪੀਸ ਆਪਾਂ ਇਦਾਂ ਹੀ ਪਾ ਦੇਣੇ ਆ। ਤੇ ਪਾ ਕੇ ਜਦ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਫਿਰ ਇਹਨਾਂ ਨੂੰ ਆਪਾਂ ਪਲਟ ਦਿੰਨੇ ਆ। ਵੀਡੀਓ ਤੁਹਾਨੂੰ ਪਤਾ ਹੈ ਮੈਂ ਬਿਲਕੁਲ ਛੋਟੀ ਜਿਹੀ ਰੱਖ ਕੇ ਬਣਾਉਣੀ ਹੁੰਦੀ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਣੀ ਹੁੰਦੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਬਹੁਤ ਹੀ ਮਿਹਨਤ ਦੇ ਨਾਲ ਹਰ ਇੱਕ ਆਪਾਂ ਰੈਸਪੀ ਤਿਆਰ ਕਰਦੇ ਆ ਤੇ ਸਪੋਰਟ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਡਾ ਹੌਸਲਾ ਵੱਧ ਜਾਂਦਾ ਉਹਦੇ ਨਾਲ। ਤੇ ਸੇਕ ਲੱਗ ਗਿਆ ਇਹਨਾਂ ਨੂੰ ਇੱਕ ਪਾਸੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਜਿਹੜਾ ਆ ਪਲਟ ਦੇਣਾ ਆ। ਥੋੜੇ ਹੈਵੀ ਆ, ਭਾਰੇ ਆ ਪੀਸ ਇਹ, ਥੋੜਾ ਧਿਆਨ ਦੇ ਨਾਲ ਇਹਨਾਂ ਨੂੰ ਜਿਹੜਾ ਪਲਟਣਾ ਆ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਪਲਟ ਦਿੰਨੇ ਆ, ਫਿਰ ਇਹਨਾਂ ਨੂੰ ਸੇਕ ਲੱਗਦਾ ਤਾਂ ਫਿਰ ਇਹਨਾਂ ਨੂੰ ਆਪਾਂ ਪਲਟ ਦੇਣਾ ਆ। ਗੋਲਡਨ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਬਿਲਕੁਲ ਆਸਾਨ ਤਰੀਕੇ ਦੇ ਨਾਲ ਚਾਹ ਦੇ ਨਾਲ ਸ਼ਾਮ ਨੂੰ ਖਾਣੇ, ਸਵੇਰੇ ਖਾਣੇ ਆਪਾਂ ਤੇ ਨਾਸ਼ਤੇ ਦੀ ਜਗ੍ਹਾ ਖਾਣੇ, ਫਟਾਫਟ ਆਪਾਂ ਬਣਾ ਕੇ ਇਹਨਾਂ ਨੂੰ ਤਿਆਰ ਕਰ ਸਕਦੇ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਜ਼ਿਆਦਾ ਸਮਾਨ ਦੀ ਵੀ ਨਹੀਂ ਲੋੜ ਪੈਂਦੀ ਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। ਜਿਹੜੀਆਂ ਬਾਹਰੋਂ ਚੀਜ਼ਾਂ ਲਿਆ ਕੇ ਖਾਂਦੇ ਉਹਦੇ ਨਾਲੋਂ ਬਿਹਤਰ ਆ ਕਿ ਘਰੇ ਜਿਹੜੀ ਤੁਸੀਂ ਹਰ ਇੱਕ ਚੀਜ਼ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਆ ਜੀ। ਬਿਲਕੁਲ ਆਸਾਨ ਤਰੀਕਾ ਆ ਤੇ ਕੋਈ ਜ਼ਿਆਦਾ ਕੰਮ ਨਹੀਂ ਹੈਗਾ। ਤਾਂ ਲਓ ਜੀ, ਆਪਣੇ ਜਿਹੜੇ ਇਹ ਰੋਲ ਆ ਬਣ ਕੇ ਤਿਆਰ ਹੋ ਗਏ ਆ। ਰੋਲ ਕਹਿ ਲਓ ਤੁਸੀਂ, ਸਨੈਕਸ ਕਹਿ ਲਓ ਤੇ ਨਾਸ਼ਤਾ ਕਹਿ ਲਓ, ਜੋ ਨਾਮ ਦੇਣਾ ਤੁਸੀਂ ਦੇ ਸਕਦੇ ਆ। ਤੇ ਦੇਖੋ ਜੀ, ਇਹ ਬਹੁਤ ਹੀ ਵਧੀਆ ਬਣ ਗਏ। ਆਪਾਂ ਤੇਲ ਚੋਂ ਕੱਢ ਲਏ ਆ, ਕਿੰਨੇ ਵਧੀਆ ਉੱਪਰੋਂ ਕ੍ਰਿਸਪੀ, ਵਿੱਚੋਂ ਬਿਲਕੁਲ ਸੌਫਟ ਆ, ਕਿਉਂਕਿ ਆਲੂ ਆ ਤੇ ਬ੍ਰੈਡ ਆ, ਬਿਲਕੁਲ ਨਰਮ ਆ, ਕੋਈ ਹਾਰਡ ਚੀਜ਼ ਇਹਦੇ ਵਿੱਚ ਹੈ ਨਹੀਂਗੀ। ਤੇ ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਆਪਾਂ ਦੂਜੀ ਪਲੇਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ ਆ। ਬਹੁਤ ਹੀ ਵਧੀਆ ਆਪਣਾ ਜਿਹੜਾ ਇਹ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਲਓ ਜੀ, ਬਣਾਓ ਤੇ ਖਾਓ। ਸਤਿ ਸ੍ਰੀ ਅਕਾਲ ਜੀ।